ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਦੇਹਧਾਰੀ ਪਰਮੇਸ਼ਵਰ। ਯੀਸ਼ੂ ਨੇ ਚੇਤਾਵਨੀ ਦਿੱਤੀ ਸੀ ਕਿ ਉਸ ਦੇ ਦੂਸਰੇ ਆਗਮਨ ਤੱਕ ਦੇ ਸਾਲਾਂ ਨੂੰ ਧਾਰਮਿਕ ਧੋਖੇ ਨਾਲ ਚਿੰਨ੍ਹਿਤ ਕੀਤਾ ਜਾਵੇਗਾ, ਜਿਸ ਵਿੱਚ ਝੂਠੇ ਮਸੀਹ ਅਤੇ ਝੂਠੇ ਭਵਿੱਖਵਕਤਾ ਸ਼ਾਮਿਲ ਹਨ, ਜੋ ਬਹੁਤਿਆਂ ਨੂੰ ਧੋਖਾ ਦਿੰਦੇ ਹਨ। ਮੱਤੀ ਅਧਿਆਇ ਚੌਵੀ ਆਇਤ ਚਾਰ ਅਤੇ ਪੰਜ, ਆਇਤ ਗਿਆਰਾਂ ਅਤੇ ਤੇਈ। ਅਸੀਂ ਬਾਈਬਲ ਦੇ ਅਨੁਸਾਰ ਯੀਸ਼ੂ ਕੌਣ ਹੈ, ਵਿਸ਼ੇਸ਼ ਰੂਪ ਨਾਲ ਨਵੇਂ ਨੇਮ ਦੇ ਬਾਰੇ ਵਿੱਚ ਇੱਕ ਸੀਰੀਜ਼ ਉੱਤੇ ਕੰਮ ਕਰ ਰਹੇ ਹਾਂ। ਨਵਾਂ ਨੇਮ ਯੀਸ਼ੂ ਦੇ ਗਵਾਹਾਂ ਜਾਂ ਗਵਾਹਾਂ ਦੇ ਕਰੀਬੀ ਸਹਿਯੋਗੀਆਂ ਦੁਆਰਾ ਲਿਖਿਆ ਗਿਆ ਸੀ। ਇਸ ਸੀਰੀਜ਼ ਵਿੱਚ ਅਸੀਂ ਵਿਸ਼ੇਸ਼ ਰੂਪ ਨਾਲ ਇਸ ਤੱਥ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਕਿ ਯੀਸ਼ੂ ਪਰਮੇਸ਼ਵਰ ਹੈ। ਅਸੀਂ ਅਜਿਹੇ ਸਮੇਂ ਵਿੱਚ ਰਹਿੰਦੇ ਹਾਂ ਜਦੋਂ ਵਧੀਕ ਤੋਂ ਵਧੀਕ ਲੋਕ ਕਹਿੰਦੇ ਹਨ ਕਿ ਯੀਸ਼ੂ ਇੱਕ ਚੰਗਾ ਨੈਤਿਕ ਸਿੱਖਿਅਕ ਸੀ, ਜਿਸ ਨੇ ਸਾਨੂੰ ਇੱਕ ਦੂਸਰੇ ਨਾਲ ਪ੍ਰੇਮ ਕਰਨਾ ਸਿਖਾਇਆ, ਲੇਕਿਨ ਉਸਨੇ ਕਦੇ ਵੀ ਪਰਮੇਸ਼ਵਰ ਹੋਣ ਦਾ ਦਾਅਵਾ ਨਹੀਂ ਕੀਤਾ। ਇਹ ਸੱਚ ਹੈ ਕਿ ਨਵੇਂ ਨੇਮ ਵਿੱਚ ਕਿਤੇ ਵੀ ਯੀਸ਼ੂ ਮੈਂ ਪਰਮੇਸ਼ਵਰ ਹਾਂ ਇਹਨਾਂ ਸ਼ਬਦਾਂ ਦਾ ਉਚਾਰਨ ਨਹੀਂ ਕਰਦਾ ਹੈ, ਲੇਕਿਨ ਵਿਭਿੰਨ ਉਪਾਧੀਆਂ ਜੋ ਉਸਨੇ ਆਪਣੇ ਲਈ ਉਪਯੋਗ ਕੀਤੀਆਂ ਅਤੇ ਜੋ ਦੂਸਰੇ ਨੇ ਉਸ ਉੱਤੇ ਲਾਗੂ ਕੀਤੀਆਂ, ਉਹ ਪਰਮੇਸ਼ਵਰ ਹੋਣ ਦੇ ਦਾਅਵੇ ਸਨ। ਮਨੁੱਖ ਦਾ ਪੁੱਤਰ, ਇਹ ਟਾਈਟਲ ਦਾਨੀਏਲ ਦੀ ਪੁਸਤਕ ਤੋਂ ਆਉਂਦਾ ਹੈ, ਇੱਕ ਈਸ਼ਵਰੀ ਪ੍ਰਾਣੀ ਜੋ ਨੂੰ ਸੰਦਰਭਿਤ ਕਰਦਾ ਹੈ ਜੋ ਸੰਸਾਰ ਦਾ ਨਿਆਂ ਕਰਨ ਦੇ ਲਈ ਯੁੱਗ ਦੇ ਅੰਤ ਵਿੱਚ ਆਵੇਗਾ। ਦਾਨੀਏਲ ਅਧਿਆਇ ਸੱਤ ਆਇਤ ਤੇਰਾਂ ਅਤੇ ਚੌਦਾਂ। ਪਰਮੇਸ਼ਵਰ ਦਾ ਪੁੱਤਰ, ਜਿਸ ਸੰਸਕ੍ਰਿਤੀ ਵਿੱਚ ਯੀਸ਼ੂ ਦਾ ਜਨਮ ਹੋਇਆ ਸੀ, ਉਸ ਵਿੱਚ ਪੁੱਤਰ ਸ਼ਬਦ ਦਾ ਉਪਯੋਗ ਗੁਣਾਂ ਨੂੰ ਕ੍ਰਮ ਗੁਣਾਂ ਦੇ ਕ੍ਰਮ ਉੱਤੇ ਜਾਂ ਉਸ ਦੇ ਕੋਲ ਹੋਣ ਦੇ ਲਈ ਕੀਤਾ ਗਿਆ ਸੀ। ਯੂਹੰਨਾ ਅਧਿਆਇ ਪੰਜ ਆਇਤ ਸਤਾਰਾਂ ਅਤੇ ਅਠਾਰਾਂ। ਮਸੀਹ, ਦਾਨੀਏਲ ਦੀ ਪੁਸਤਕ ਪਰਮੇਸ਼ਵਰ ਦੇ ਆਉਣ ਵਾਲੇ ਮਨੁੱਖ ਨੂੰ ਮਸੀਹਾ ਦੇ ਰੂਪ ਵਿੱਚ ਸੰਦਰਭਿਤ ਕਰਦੀ ਹੈ। ਮਸੀਹ ਦਾ ਅਰਥ ਹੈ ਅਭਿਸ਼ਿਕਤ ਵਿਅਕਤੀ। ਮਸੀਹ ਇਬਰਾਨੀ ਸ਼ਬਦ ਦਾ ਯੂਨਾਨੀ ਰੂਪ ਹੈ। ਦਾਨੀਏਲ ਅਧਿਆਇ ਨੌਂ ਆਇਤ ਚੌਵੀ ਅਤੇ ਛੱਬੀ। ਅਸੀਂ ਅਜਿਹੇ ਸਮੇਂ ਵਿੱਚ ਰਹਿੰਦੇ ਹਾਂ ਜਦੋਂ ਕਈ ਮਜ਼ਬੂਤ ਮਸੀਹੀਆਂ ਦੇ ਕੋਲ ਵੀ ਯੀਸ਼ੂ ਦੇ ਬਾਰੇ ਵਿੱਚ ਸਪਸ਼ਟ ਤਸਵੀਰ ਨਹੀਂ ਹੁੰਦੀ ਹੈ, ਜਿਸ ਤੋਂ ਉਹ ਧੋਖੇ ਦੀ ਚਪੇਟ ਵਿੱਚ ਆ ਜਾਂਦੇ ਹਨ। ਉਹ ਜਾਣਦੇ ਹਨ ਕਿ ਯੀਸ਼ੂ ਪਰਮੇਸ਼ਵਰ ਦਾ ਪੁੱਤਰ ਹੈ, ਲੇਕਿਨ ਕਿਉਂਕਿ ਉਹ ਪੂਰੀ ਤਰ੍ਹਾਂ ਨਾਲ ਨਿਸ਼ਚਿਤ ਨਹੀਂ ਹੁੰਦੇ ਹਨ ਕਿ ਇਸ ਦਾ ਕੀ ਅਰਥ ਹੈ, ਉਹ ਸੋਚਦੇ ਹਨ ਕਿ ਕਿਸੇ ਵੀ ਤਰ੍ਹਾਂ ਨਾਲ ਪੁੱਤਰ ਸ਼ਬਦ ਦਾ ਅਰਥ ਪਰਮੇਸ਼ਵਰ ਤੋਂ ਘੱਟ ਹੋਣਾ ਹੈ। ਅਗਰ ਅੱਜ ਪ੍ਰੇਰਿਤ ਇਸ ਵਕਤ ਇੱਥੇ ਹੁੰਦੇ ਤਾਂ ਉਹ ਇਸ ਸੋਚ ਤੋਂ ਜ਼ਰੂਰ ਚੌਂਕ ਜਾਂਦੇ। ਯੀਸ਼ੂ ਦੇ ਨਾਲ ਉਹਨਾਂ ਦੀ ਬਾਤਚੀਤ ਦੇ ਆਧਾਰ ਉੱਤੇ ਉਹ ਅਸ਼ਵਸਤ ਸਨ ਕਿ ਉਹ ਦੇਹਧਾਰੀ ਪਰਮੇਸ਼ਵਰ ਸੀ ਅਤੇ ਹੈ। ਇਸ ਸੰਦੇਸ਼ ਵਿੱਚ ਅਸੀਂ ਇਸ ਤੱਥ ਦੇ ਬਾਰੇ ਵਿੱਚ ਵਧੀਕ ਗੱਲ ਕਰਨ ਜਾ ਰਹੇ ਹਾਂ ਕਿ ਯੀਸ਼ੂ ਦੇਹਧਾਰੀ ਪਰਮੇਸ਼ਵਰ ਹੈ। ਮਾਨਵ ਦੇ ਵਿੱਚ ਉਹ ਪਰਮੇਸ਼ਵਰ ਸੀ ਅਤੇ ਹੈ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਇਸ ਤੋਂ ਪਹਿਲੇ ਕਿ ਅਸੀਂ ਇਸ ਸੰਦੇਸ਼ ਨੂੰ ਜਾਰੀ ਰੱਖੀਏ, ਮੈਨੂੰ ਇਸ ਬਾਰੇ ਵਿੱਚ ਕੁਝ ਗੱਲ ਕਰਨ ਦੇਵੋ ਕਿ ਅਸੀਂ ਇਹਨਾਂ ਮੁੱਦਿਆਂ ਦੇ ਬਾਰੇ ਵਿੱਚ ਕਿਉਂ ਗੱਲ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਯੀਸ਼ੂ ਨੇ ਭਵਿੱਖਬਾਣੀ ਕੀਤੀ ਕਿ ਅਸੀਂ ਇੱਕ ਮਹਾਨ ਧਾਰਮਿਕ ਧੋਖੇ ਦੇ ਸਮੇਂ ਵਿੱਚ ਪ੍ਰਵੇਸ਼ ਕਰ ਰਹੇ ਹਾਂ, ਜੋ ਕਈ ਲੋਕਾਂ ਦੁਆਰਾ ਇੱਕ ਝੂਠੇ ਮਸੀਹ, ਇੱਕ ਮਸੀਹ ਵਿਰੋਧੀ ਜਾਂ ਮਸੀਹ ਦੇ ਸਥਾਨ ਉੱਤੇ ਸਵੀਕਾਰ ਕੀਤੇ ਜਾਣ ਵਾਲੇ ਵਿਅਕਤੀ ਦੇ ਨਾਲ ਸਮਾਪਤ ਹੋਵੇਗਾ।
ਪਿਛਲੇ ਵੀਹ ਤੋਂ ਤੀਹ ਸਾਲਾਂ ਤੋਂ ਮਸੀਹੀਆਂ ਦੁਆਰਾ ਦੁਨੀਆ ਵਿੱਚ ਕਈ ਹਿੱਸਿਆਂ ਵਿੱਚ ਸਿਧਾਂਤ ਸਿਖਾਉਣ ਜਾਂ ਮਸੀਹੀਅਤ ਦੀ ਮੌਲਿਕ ਸੱਚਾਈ ਨੂੰ ਸਿਖਾਉਣ ਉੱਤੇ ਜ਼ੋਰ ਦਿੱਤਾ ਗਿਆ ਹੈ। ਰੋਜ਼ਮੱਰਾ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਜੀਵਨ ਦੀ ਸਮੱਸਿਆਵਾਂ ਦੇ ਨਾਲ ਲੋਕਾਂ ਦੀ ਮਦਦ ਕਰਨ ਉੱਤੇ ਜ਼ੋਰ ਦਿੱਤਾ ਗਿਆ ਹੈ। ਪ੍ਰੇਰਕ ਉਪਦੇਸ਼ਾਂ ਦੇ ਮਾਧਿਅਮ ਨਾਲ ਜੋ ਵਿਵਹਾਰਿਕ ਜੀਵਨ ਕੌਸ਼ਲ ਪ੍ਰਦਾਨ ਕਰਦੇ ਹਨ, ਆਪਣੀ ਪ੍ਰਾਰਥਨਾਵਾਂ ਦਾ ਉੱਤਰ ਕਿਸ ਤਰ੍ਹਾਂ ਪ੍ਰਾਪਤ ਕਰੀਏ, ਜਿੱਤ ਦੇ ਲਈ ਤਿੰਨ ਕਦਮ, ਸਰਵਸ਼੍ਰੇਸ਼ਠ ਜੀਵਨ ਕਿਸ ਤਰ੍ਹਾਂ ਜੀਏ, ਆਪਣਾ ਪਰਿਵਾਰ ਸਵਸਥ ਕਿਸ ਤਰ੍ਹਾਂ ਰੱਖੀਏ ਆਦਿ। ਲੇਕਿਨ ਮਸੀਹੀ ਇਸ ਬਾਰੇ ਵਿੱਚ ਝੂਠੇ ਵਿਚਾਰਾਂ ਦੇ ਪ੍ਰਤੀ ਸੰਵੇਦਨਸ਼ੀਲ ਹਨ ਕਿ ਯੀਸ਼ੂ ਕੌਣ ਹੈ ਅਤੇ ਉਹ ਇਸ ਦੁਨੀਆ ਵਿੱਚ ਕਿਉਂ ਆਇਆ ਸੀ। ਪਿਛਲੇ ਕੁਝ ਸੰਦੇਸ਼ਾਂ ਦੇ ਜਵਾਬ ਵਿੱਚ ਕਈ ਲੋਕਾਂ ਨੇ ਮੈਨੂੰ ਪੁੱਛਿਆ ਹੈ ਕਿ ਕੀ ਮੈਂ ਯੀਸ਼ੂ ਦੇ ਬਾਰੇ ਵਿੱਚ ਨਵੇਂ ਪ੍ਰਕਾਸ਼ਨ ਸਿਖਾ ਰਹੀ ਹਾਂ। ਨਹੀਂ, ਮੈਂ ਵਾਸਤਵ ਵਿੱਚ ਯੀਸ਼ੂ ਦੇ ਪਰਮ ਪਾਰੰਪਰਿਕ ਦ੍ਰਿਸ਼ਟੀਕੋਣ ਨੂੰ ਸਿਖਾ ਰਹੀ ਹਾਂ। ਇਹ ਦ੍ਰਿਸ਼ਟੀਕੋਣ ਪ੍ਰੇਰਿਤਾਂ ਦੇ ਕੋਲ ਵਾਪਸ ਲੈ ਜਾਂਦਾ ਹੈ ਅਤੇ ਝੂਠੀ ਸਿੱਖਿਆਵਾਂ ਨੂੰ ਪਹਿਚਾਨਣ ਵਿੱਚ ਮਦਦ ਕਰਦਾ ਹੈ। ਮੈਂ ਪਿਛਲੇ ਹਫ਼ਤੇ ਉਲੇਖ ਕੀਤਾ ਸੀ ਕਿ ਯੀਸ਼ੂ ਦੇ ਗਵਾਹਾਂ ਦੀ ਮ੍ਰਿਤੂ ਦੇ ਬਾਅਦ ਯੀਸ਼ੂ ਦੇ ਪਰਮੇਸ਼ਵਰ ਹੋਣ ਦੇ ਦਾਅਵੇ ਉੱਤੇ ਚੁਣੌਤੀਆਂ ਉੱਠਣ ਲੱਗੀਆਂ ਸਨ। ਇਹਨਾਂ ਝੂਠੀ ਸਿੱਖਿਆਵਾਂ ਨੇ ਯੀਸ਼ੂ ਦੀ ਦਿਵਯਤਾ ਅਤੇ ਉਸ ਦਾ ਮਨੁੱਖੀ ਦੇਹ ਵਿੱਚ ਪਰਮੇਸ਼ਰ ਹੋਣ ਤੋਂ ਇਨਕਾਰ ਕੀਤਾ। ਇਹਨਾਂ ਸਿੱਖਿਆਵਾਂ ਵਿੱਚ ਕਿਹਾ ਗਿਆ ਹੈ, ਯੀਸ਼ੂ ਕੇਵਲ ਪਰਮੇਸ਼ਵਰ ਪ੍ਰਤੀਤ ਹੁੰਦਾ ਸੀ। ਮਸੀਹ ਨੇ ਕਰੂਸ ਉੱਤੇ ਚੜ੍ਹਨ ਤੋਂ ਪਹਿਲੇ ਪ੍ਰਾਣ ਤਿਆਗ ਦਿੱਤੇ ਸਨ। ਯੀਸ਼ੂ ਦੇ ਕੋਲ ਕੋਈ ਦਿਵਯਤਾ ਨਹੀਂ ਸੀ। ਯੀਸ਼ੂ ਇੱਕ ਵਿਸ਼ੇਸ਼ ਰੂਪ ਨਾਲ ਧੰਨ ਭਵਿੱਖਵਕਤਾ ਸੀ। ਯੀਸ਼ੂ ਨੂੰ ਮਨੁੱਖ ਪਿਤਾ ਦੁਆਰਾ ਪੈਦਾ ਕੀਤਾ ਗਿਆ ਸੀ, ਇਤਿਆਦਿ। ਜਦੋਂ ਪ੍ਰੇਰਿਤ ਯੂਹੰਨਾ ਦੇ ਗਵਾਹ ਜੀਵਤ ਸਨ ਤਾਂ ਉਹ ਸਪਸ਼ਟ ਰੂਪ ਨਾਲ ਕਹਿਣ ਵਿੱਚ ਸਕਸ਼ਮ ਸਨ, ਅਸੀਂ ਯੀਸ਼ੂ ਨੂੰ ਦੇਖਿਆ ਤੇ ਸੁਣਿਆ ਹੈ। ਇਹ ਉਹੀ ਹੈ ਜੋ ਉਸਨੇ ਆਪਣੇ ਬਾਰੇ ਵਿੱਚ ਕਿਹਾ ਸੀ ਤੇ ਅਸੀਂ ਉਹੀ ਦੇਖਿਆ ਹੈ। ਉਹਨਾਂ ਨੇ ਜੋ ਦੇਖਿਆ ਤੇ ਸੁਣਿਆ ਉਸ ਉੱਤੇ ਵਿਸ਼ਵਾਸ ਕੀਤਾ ਤੇ ਆਪਣੀ ਸਿੱਖਿਆਵਾਂ ਅਤੇ ਲੇਖਨ ਦੇ ਮਾਧਿਅਮ ਨਾਲ ਦੂਸਰਿਆਂ ਨੂੰ ਜਾਣਕਾਰੀ ਦਿੱਤੀ। ਉਸ ਸਮੇਂ ਯਦਿ ਕੋਈ ਪ੍ਰਸ਼ਨ ਉਠਾਉਂਦਾ ਸੀ ਕਿ ਯੀਸ਼ੂ ਕੌਣ ਹੈ ਜਾਂ ਉਸਨੇ ਕੀ ਕੀਤਾ, ਤਾਂ ਉਹ ਪ੍ਰੇਰਿਤਾਂ ਤੋਂ ਪੁੱਛ ਸਕਦੇ ਸਨ। ਲੇਕਿਨ ਜਦੋਂ ਪ੍ਰੇਰਿਤਾਂ ਦੀ ਮ੍ਰਿਤੂ ਹੋ ਗਈ ਤਾਂ ਇਹ ਹੁਣ ਸੰਭਵ ਨਹੀਂ ਸੀ। ਵਿਭਿੰਨ ਚੁਣੌਤੀਆਂ ਦੇ ਰੂਪ ਵਿੱਚ ਕੁਝ ਚੁਣੌਤੀਆਂ ਯੀਸ਼ੂ ਦੀ ਦਿਵਯਤਾ ਤੇ ਉਸ ਦੇ ਪਰਮੇਸ਼ਵਰ ਹੋਣ ਉੱਤੇ ਉਤਪੰਨ ਹੋਈਆਂ। ਕਲੀਸਿਆਵਾਂ ਦੇ ਅਗੁਆਂ ਬਿਸ਼ਪਾਂ ਨੇ ਇਹਨਾਂ ਮੁੱਦਿਆਂ ਨੂੰ ਸੰਬੋਧਿਤ ਕਰਨ ਅਤੇ ਪ੍ਰੇਰਿਤ ਲੇਖਨ, ਨਵਾਂ ਨਿਯਮ ਅਤੇ ਪਰੰਪਰਾਵਾਂ, ਨੀਨਸੇ ਅਤੇ ਪ੍ਰੇਰਿਤਾਂ ਦੇ ਪੰਥਾਂ ਜਿਵੇਂ ਵਿਸ਼ਵਾਸ ਦੇ ਪੰਥਾਂ ਦੇ ਆਧਾਰ ਉੱਤੇ ਯੀਸ਼ੂ ਦੇ ਬਾਰੇ ਵਿੱਚ ਨਿਸ਼ਚਿਤ ਬਿਆਨ ਦੇਣ ਦੇ ਲਈ ਪਰਿਸ਼ਦਾਂ ਦਾ ਆਯੋਜਨ ਕੀਤਾ। ਯੀਸ਼ੂ ਵਿਅਕਤਿਤਵ ਉੱਤੇ ਨਿਸ਼ਚਿਤ ਕਥਨ ਚਾਲਸੀਡਨ ਦੀ ਪਰਿਸ਼ਦ ਚਾਰ ਸੌ ਇਕਵੰਜਾ ਈਸਵੀ ਵਿੱਚ ਤਿਆਰ ਕੀਤਾ ਗਿਆ ਸੀ। ਇੱਥੇ ਇੱਕ ਭਾਗ ਹੈ। ਅਸੀਂ ਸਾਰੇ ਇੱਕ ਆਵਾਜ਼ ਦੇ ਨਾਲ ਆਪਣੇ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਅਤੇ ਇੱਕ ਹੀ ਪੁੱਤਰ ਦੇ ਰੂਪ ਵਿੱਚ ਸਵੀਕਾਰ ਕਰਦੇ ਹਾਂ। ਇੱਕ ਹੀ ਸਮੇਂ ਵਿੱਚ ਪਰਮੇਸ਼ਵਰਤਾ ਵਿੱਚ ਪੂਰਨ ਅਤੇ ਮਨੁੱਖਤਾ ਵਿੱਚ ਪੂਰਨ, ਵਾਸਤਵ ਵਿੱਚ ਪਰਮੇਸ਼ਵਰ ਅਤੇ ਵਾਸਤਵ ਵਿੱਚ ਮਨੁੱਖ, ਦੋ ਸੁਭਾਵਾਂ ਵਿੱਚ ਸਵੀਕਾਰ ਕੀਤੇ ਜਾਣ ਦੇ ਲਈ, ਬਿਨਾਂ ਕਿਸੇ ਭਰਮ ਦੇ, ਬਿਨਾਂ ਕਿਸੇ ਪਰਿਵਰਤਨ ਦੇ, ਬਿਨਾਂ ਕਿਸੇ ਵਿਭਾਜਨ ਦੇ, ਬਿਨਾਂ ਕਿਸੇ ਅਲਗਾਵ ਦੇ, ਇੱਕ ਇਕਾਈ।
ਹਾਈਪੋਸਟੇਸਿਸ। ਅਜਿਹਾ ਨਹੀਂ ਕਿ ਮਸੀਹ ਨੂੰ ਦੋ ਵਿਅਕਤੀਆਂ ਵਿੱਚ ਵਿਭਾਜਿਤ ਕੀਤਾ ਗਿਆ ਸੀ। ਪੰਥਾਂ ਵਿੱਚ ਸਿਧਾਂਤ ਪਾਉਣ ਦੀ ਅਵਧਾਰਨਾ ਪ੍ਰੇਰਿਤਾਂ ਦੇ ਕੋਲ ਤੋਂ ਆਉਂਦੀ ਹੈ। ਨਵਾਂ ਨਿਯਮ ਕਈ ਸ਼ੁਰੂਆਤੀ ਪੰਥਾਂ ਨੂੰ ਦਰਜ ਕਰਦਾ ਹੈ ਜੋ ਸ਼ਾਬਦਿਕ ਰੂਪ ਨਾਲ ਯੀਸ਼ੂ ਦੇ ਕਰੂਸ ਉੱਤੇ ਚੜ੍ਹਾਏ ਜਾਣ, ਪੁਨਰੁੱਥਾਨ ਅਤੇ ਸਵਰਗ ਵਿੱਚ ਲੌਟਣ ਦੇ ਬਾਅਦ ਮਸੀਹੀ ਮਸੀਹ ਦੀ ਸ਼ੁਰੂਆਤ ਦੀ ਤਾਰੀਖ ਹੈ। ਪੌਲੁਸ ਦੁਆਰਾ ਅਭਿਲਿਖਤ ਦੋ ਗੱਲਾਂ ਉੱਤੇ ਧਿਆਨ ਦੇਵੋ। ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਤਿੰਨ ਅਤੇ ਚਾਰ, ਕਿਉਂਕਿ ਜੋ ਕੋਈ ਮੈਨੂੰ ਮਿਲਿਆ ਸੀ ਜੋ ਕੁਝ ਮੈਨੂੰ ਮਿਲਿਆ ਸੀ, ਉਹ ਮੈਂ ਤੁਹਾਨੂੰ ਇਸ ਲਈ ਦਿੱਤਾ ਕਿ ਮਸੀਹ ਪਵਿੱਤਰ ਸ਼ਾਸਤਰ ਦੇ ਅਨੁਸਾਰ ਸਾਡੇ ਪਾਪਾਂ ਦੇ ਲਈ ਮਾਰਿਆ ਗਿਆ, ਉਹ ਗਾੜਿਆ ਗਿਆ ਅਤੇ ਪਵਿੱਤਰ ਸ਼ਾਸਤਰ ਦੇ ਅਨੁਸਾਰ ਤੀਸਰੇ ਦਿਨ ਜਿਲਾਇਆ ਗਿਆ। ਰੋਮੀਓ ਅਧਿਆਇ ਇੱਕ ਆਇਤ ਇੱਕ ਅਤੇ ਚਾਰ। ਪੌਲੁਸ ਯੀਸ਼ੂ ਮਸੀਹ ਦਾ ਸੇਵਕ ਪ੍ਰੇਰਿਤ ਹੋਣ ਦੇ ਲਈ ਬੁਲਾਇਆ ਗਿਆ ਅਤੇ ਪਰਮੇਸ਼ਵਰ ਦੇ ਸੁਸਮਾਚਾਰ ਦੇ ਲਈ ਚੁਣਿਆ ਗਿਆ। ਉਹ ਸੁਸਮਾਚਾਰ ਜੋ ਉਸਨੇ ਪਵਿੱਤਰ ਸ਼ਾਸਤਰ ਵਿੱਚ ਭਵਿੱਖਵਕਤਾ ਦੇ ਮਾਧਿਅਮ ਨਾਲ ਪਹਿਲੇ ਤੋਂ ਵਾਅਦਾ ਕੀਤੇ ਗਏ ਪੁੱਤਰ ਦੇ ਵਿਸ਼ੇ ਵਿੱਚ ਸਿੱਖਿਆ ਸੀ। ਉਹ ਪੁੱਤਰ ਜੋ ਆਪਣੀ ਮਨੁੱਖੀ ਦੇਹ ਦੇ ਅਨੁਸਾਰ ਦਾਊਦ ਦਾ ਵੰਸ਼ਜ ਸੀ ਅਤੇ ਜਿਸ ਨੇ ਅਤੇ ਜਿਸ ਨੂੰ ਪਵਿੱਤਰ ਆਤਮਾ ਦੇ ਦੁਆਰਾ ਮਰੇ ਹੋਇਆਂ ਵਿੱਚੋਂ ਜੀ ਉੱਠਣ ਦੇ ਦੁਆਰਾ ਪਰਮੇਸ਼ਵਰ ਦਾ ਪੁੱਤਰ ਹੋਣ ਦੀ ਸਾਮਰਥ ਦੇ ਨਾਲ ਘੋਸ਼ਿਤ ਕੀਤਾ ਗਿਆ ਸੀ। ਯੀਸ਼ੂ ਮਸੀਹ ਸਾਡਾ ਪ੍ਰਭੂ ਕ੍ਰਿਓਸ। ਯੀਸ਼ੂ ਕੌਣ ਹੈ? ਇਹ ਦੋ ਪ੍ਰਗਤੀ, ਮਾਨਵ ਅਤੇ ਦਿਵ ਦੇ ਨਾਲ ਇੱਕ ਵਿਅਕਤੀ ਦੇ ਬਾਰੇ ਵਿੱਚ ਇਹ ਵਿਚਾਰ ਪ੍ਰੇਰਿਤਾਂ ਯੀਸ਼ੂ ਦੇ ਗਵਾਹਾਂ ਦੇ ਕੋਲ ਤੋਂ ਆਉਂਦਾ ਹੈ ਅਤੇ ਸਦੀਆਂ ਤੋਂ ਸੰਰਕਸ਼ਿਤ ਹੈ। ਅਸੀਂ ਜਿਸ ਸਮੇਂ ਵਿੱਚ ਰਹਿ ਰਹੇ ਹਾਂ, ਉਸ ਦੇ ਕਾਰਨ ਸਾਨੂੰ ਉਸੇ ਤਰ੍ਹਾਂ ਦੀ ਸਪਸ਼ਟਤਾ ਦੀ ਲੋੜ ਹੈ ਕਿ ਯੀਸ਼ੂ ਸਾਡੀ ਪੀੜ੍ਹੀ ਵਿੱਚ ਕੌਣ ਹੈ। ਆਓ ਸੰਖੇਪ ਵਿੱਚ ਯੀਸ਼ੂ ਦੇ ਜਨਮ ਦੇ ਬਾਰੇ ਵਿੱਚ ਕੁਝ ਪ੍ਰਮੁੱਖ ਗੱਲਾਂ ਦੀ ਸਮੀਖਿਆ ਕਰੀਏ। ਯੀਸ਼ੂ ਦੇ ਸੰਸਾਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲੇ ਸਵਰਗਦੂਤ ਜਿਬਰਾਈਲ ਨੇ ਮਰੀਅਮ ਨਾਮ ਦੀ ਇੱਕ ਕੁਆਰੀ ਨੂੰ ਕਿਹਾ ਕਿ ਉਹ ਪਵਿੱਤਰ ਆਤਮਾ ਦੀ ਸ਼ਕਤੀ ਨਾਲ ਗਰਭਵਤੀ ਹੋ ਜਾਵੇਗੀ ਅਤੇ ਪਰਮੇਸ਼ਵਰ ਦੇ ਪੁੱਤਰ ਨੂੰ ਜਨਮ ਦੇਵੇਗੀ। ਉਸ ਨੂੰ ਇਸ ਬੱਚੇ ਦਾ ਨਾਮ ਯੀਸ਼ੂ ਰੱਖਣ ਦਾ ਨਿਰਦੇਸ਼ ਦਿੱਤਾ ਗਿਆ ਸੀ, ਜਿਸ ਦਾ ਅਰਥ ਹੈ ਉੱਧਾਰਕਰਤਾ। ਲੂਕਾ ਅਧਿਆਇ ਇੱਕ ਆਇਤ ਅਠਾਈ ਅਤੇ ਇਕੱਤੀ। ਜਿਬਰਾਈਲ ਯੂਸਫ ਨੂੰ ਵੀ ਦਿਖਾਈ ਦਿੱਤਾ, ਜੋ ਮਰੀਅਮ ਦਾ ਮੰਗੇਤਰ ਸੀ, ਅਤੇ ਉਸ ਨੂੰ ਦੱਸਿਆ ਕਿ ਇਹ ਬੱਚਾ ਯਸ਼ਾਇਆ ਭਵਿੱਖਵਕਤਾ ਦੁਆਰਾ ਕਹੀ ਗਈ ਭਵਿੱਖਬਾਣੀ ਦੀ ਪੂਰਤੀ ਹੋਵੇਗਾ। ਯਸ਼ਾਇਆ ਅਧਿਆਇ ਸੱਤ ਆਇਤ ਚੌਦਾਂ। ਦੇਖੋ, ਕੁਆਰੀ ਗਰਭਵਤੀ ਹੋਵੇਗੀ ਅਤੇ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਸ ਦਾ ਅਰਥ ਹੈ ਪਰਮੇਸ਼ਵਰ ਸਾਡੇ ਨਾਲ। ਮੱਤੀ ਅਧਿਆਇ ਇੱਕ ਆਇਤ ਬਾਈ ਅਤੇ ਤੇਈ। ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਵਰ ਤ੍ਰਿਏਕ ਹੈ। ਉਹ ਇੱਕ ਪਰਮੇਸ਼ਵਰ ਹੈ ਜੋ ਇੱਕ ਸਾਥ ਤਿੰਨ ਅਲੱਗ ਅਲੱਗ ਦਿਵਯ ਪ੍ਰਕਿਰਤੀ ਵਿੱਚ ਰਹਿੰਦਾ ਹੈ, ਲੇਕਿਨ ਅਲੱਗ ਨਹੀਂ ਹੈ। ਉਹ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਉਹ ਤਿੰਨ ਵਿਅਕਤਿਤਵ ਇੱਕ ਦਿਵਯ ਸੁਭਾਅ ਨੂੰ ਸਹਿ ਸੰਮਿਲਿਤ ਜਾਂ ਸਾਂਝਾ ਕਰਦਾ ਹੈ। ਇਸ ਅਰਥ ਵਿੱਚ ਵਿਅਕਤਿਤਵ ਹੈ ਕਿ ਉਹ ਇੱਕ ਦੂਸਰੇ ਦੇ ਨਾਲ ਆਤਮ ਜਾਗਰੂਕ ਅਤੇ ਇੰਟਰੈਕਟਿਵ ਹਨ। ਪਰਮੇਸ਼ਵਰ ਦਾ ਪੂਰਨ ਸੁਭਾਅ ਸਾਡੀ ਸਮਝ ਤੋਂ ਪਰੇ ਹੈ। ਪਰਮੇਸ਼ਵਰ ਇੱਕ ਅਨੰਤ ਪਰਾਤਪਰ ਪ੍ਰਾਣੀ ਹੈ, ਅਸੀਮਤ, ਜਿਸ ਦੀ ਕੋਈ ਸ਼ੁਰੂਆਤ ਨਹੀਂ ਅਤੇ ਕੋਈ ਅੰਤ ਨਹੀਂ ਹੈ। ਉਹ ਸ੍ਰਿਸ਼ਟੀ ਕਰਤਾ ਹੈ ਅਤੇ ਅਸੀਂ ਪਰਿਮਿਤ, ਸੀਮਿਤ ਪ੍ਰਾਣੀ ਹਾਂ। ਪਰਮੇਸ਼ਵਰ ਸ਼ਬਦ ਦਾ ਉਪਯੋਗ ਨਵੇਂ ਨੇਮ ਵਿੱਚ ਈਸ਼ਵਰੀ ਸੁਭਾਅ ਜਾਂ ਈਸ਼ਵਰਤਾ ਦਾ ਅਰਥ ਕਰਨ ਦੇ ਲਈ ਕੀਤਾ ਗਿਆ ਹੈ। ਰੋਮੀਓ ਅਧਿਆਇ ਇੱਕ ਆਇਤ ਵੀਹ, ਪ੍ਰੇਰਿਤਾਂ ਦੇ ਕੰਮ ਅਧਿਆਇ ਸਤਾਰਾਂ ਆਇਤ ਉਨੱਤੀ, ਕੁਲੁੱਸੀਓ ਅਧਿਆਇ ਦੋ ਆਇਤ ਨੌਂ। ਦੋ ਹਜ਼ਾਰ ਸਾਲ ਪਹਿਲੇ ਪਿਤਾ ਪਰਮੇਸ਼ਵਰ ਦਾ ਦੂਸਰਾ ਵਿਅਕਤਿਤਵ ਦੇਹਧਾਰੀ ਹੋਇਆ। ਦੇਹ ਧਾਰਨ ਕਰਨ ਦਾ ਅਰਥ ਹੈ ਮਨੁੱਖੀ ਸਰੀਰ ਧਾਰਨ ਕਰਨਾ, ਪਰਮੇਸ਼ਵਰ ਦੀ ਪਵਿੱਤਰ ਆਤਮਾ ਦੀ ਚਮਤਕਾਰੀ ਸ਼ਕਤੀ ਦੇ ਦੁਆਰਾ। ਕੁਆਰੀ ਮਰੀਅਮ ਦੇ ਗਰਭ ਵਿੱਚ ਇੱਕ ਪੂਰਨ ਮਾਨਵ ਦੇਹ ਦੀ ਰਚਨਾ ਕੀਤੀ ਗਈ ਸੀ। ਲੂਕਾ ਅਧਿਆਇ ਇੱਕ ਆਇਤ ਤੇਈ, ਲੂਕਾ ਅਧਿਆਇ ਇੱਕ ਆਇਤ ਇਕੱਤੀ, ਮੱਤੀ ਅਧਿਆਇ ਇੱਕ ਆਇਤ ਵੀਹ। ਯੂਹੰਨਾ ਪ੍ਰੇਰਿਤ ਨੇ ਆਪਣੇ ਸੁਸਮਾਚਾਰ ਨੂੰ ਇੱਕ ਸਪਸ਼ਟ ਕਥਨ ਦੇ ਨਾਲ ਖੋਲ੍ਹਿਆ ਕਿ ਯੀਸ਼ੂ ਪਰਮੇਸ਼ਵਰ ਹੈ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਮਨੁੱਖ ਬਣਿਆ। ਉਸਨੇ ਯੀਸ਼ੂ ਨੂੰ ਅਨੰਤ ਸ੍ਰਿਸ਼ਟੀਕਰਤਾ ਦੇ ਰੂਪ ਵਿੱਚ ਪਹਿਚਾਨਣਾ ਪਹਿਚਾਨਿਆ ਜੋ ਦੇਹਧਾਰੀ ਪਰਮੇਸ਼ਵਰ ਸੀ। ਆਦਿ ਵਿੱਚ ਵਚਨ ਸੀ ਅਤੇ ਵਚਨ ਪਰਮੇਸ਼ਵਰ ਦੇ ਨਾਲ ਸੀ ਅਤੇ ਵਚਨ ਪਰਮੇਸ਼ਵਰ ਸੀ। ਇਹ ਆਦਿ ਵਿੱਚ ਸੀ ਅਤੇ ਪਰਮੇਸ਼ਵਰ ਦੇ ਨਾਲ ਸੀ। ਸਭ ਕੁਝ ਉਸੇ ਦੇ ਦੁਆਰਾ ਉਤਪੰਨ ਹੋਇਆ ਅਤੇ ਜੋ ਕੁਝ ਉਤਪੰਨ ਹੋਇਆ ਹੈ ਉਸ ਵਿੱਚੋਂ ਕੋਈ ਵੀ ਵਸਤੂ ਉਸ ਦੇ ਬਿਨਾਂ ਉਤਪੰਨ ਨਹੀਂ ਹੋਈ ਹੈ, ਯਾਨੀ ਕੁਝ ਵੀ ਅਜਿਹਾ ਨਹੀਂ ਹੈ ਜੋ ਉਸ ਦੇ ਬਿਨਾਂ ਰਚਿਆ ਗਿਆ ਹੈ। ਯੂਹੰਨਾ ਅਧਿਆਇ ਇੱਕ ਆਇਤ ਤਿੰਨ। ਅਤੇ ਵਚਨ ਦੇਹਧਾਰੀ ਹੋਇਆ ਅਤੇ ਅਨੁਗ੍ਰਹਿ ਅਤੇ ਸੱਚਾਈ ਵਿੱਚ ਪਰਿਪੂਰਨ ਹੋ ਕੇ ਸਾਡੇ ਵਿੱਚ ਉਸ ਨੇ ਡੇਰਾ ਕੀਤਾ ਅਤੇ ਅਸੀਂ ਉਸ ਦੀ ਅਜਿਹੀ ਮਹਿਮਾ ਦੇਖੀ ਜਿਸ ਤਰ੍ਹਾਂ ਪਿਤਾ ਦੇ ਇਕਲੌਤੇ ਦੀ ਮਹਿਮਾ। ਯੀਸ਼ੂ ਦੇਹਧਾਰੀ ਪਰਮੇਸ਼ਵਰ ਹੈ, ਮਾਨਵ ਸਰੀਰ ਵਿੱਚ ਪਰਮੇਸ਼ਵਰ ਹੈ। ਜਦੋਂ ਯੀਸ਼ੂ ਸੰਸਾਰ ਵਿੱਚ ਆਇਆ ਤਾਂ ਉਸਨੇ ਆਪਣੀ ਦੇਵਤਾ ਦੇ ਪ੍ਰਦਰਸ਼ਨ ਨੂੰ ਬੰਦ ਨਹੀਂ ਕੀਤਾ। ਉਸਨੇ ਇੱਕ ਪੂਰਨ ਮਨੁੱਖੀ ਸਰੀਰ ਅਪਣਾਇਆ, ਪਹਿਨਿਆ ਜਾਂ ਗ੍ਰਹਿਣ ਕੀਤਾ। ਮਨੁੱਖੀ ਸਰੀਰ ਉਹ ਸਭ ਕੁਝ ਹੈ ਜੋ ਮਨੁੱਖ ਨੂੰ ਮਨੁੱਖ ਬਣਾਉਂਦਾ ਹੈ। ਅਜਿਹਾ ਕਰਨ ਵਿੱਚ ਪਰਮੇਸ਼ਵਰਤਵ ਦੇ ਦੂਸਰੇ ਵਿਅਕਤੀ ਪੁੱਤਰ ਨੇ ਆਪਣੇ ਆਪ ਨੂੰ ਦੀਨ ਦਿਖਾਇਆ, ਨਾ ਕਿ ਆਪਣੇ ਆਪ ਨੂੰ ਆਪਣੀ ਈਸ਼ਵਰਤਾ ਤੋਂ ਅਲੱਗ ਕਰਨ ਦੇ ਦੁਆਰਾ, ਬਲਕਿ ਇੱਕ ਮਾਨਵ ਦੇਹ ਨੂੰ ਧਾਰਨ ਕਰਨ ਅਤੇ ਇਸ ਸੰਸਾਰ ਵਿੱਚ ਜਨਮ ਲੈਣ ਦੇ ਦੁਆਰਾ। ਫਿਲਿੱਪੀਓ ਅਧਿਆਇ ਦੋ ਆਇਤ ਛੇ ਅਤੇ ਸੱਤ। ਯੀਸ਼ੂ ਨੇ ਪਰਮੇਸ਼ਵਰ ਹੁੰਦੇ ਹੋਏ ਵੀ ਆਪਣੇ ਆਪ ਨੂੰ ਦੀਨ ਕੀਤਾ। ਉਹ ਇੱਕ ਦਾਸ ਬਣਿਆ ਅਤੇ ਮਨੁੱਖਾਂ ਦੀ ਸਮਾਨਤਾ ਵਿੱਚ ਬਣਿਆ। ਯੀਸ਼ੂ ਇੱਕ ਈਸ਼ਵਰੀ ਵਿਅਕਤਿਤਵ ਹੈ ਜਿਸ ਨੇ ਮਨੁੱਖੀ ਦੇਹ ਨੂੰ ਗ੍ਰਹਿਣ ਕੀਤਾ। ਉਸ ਦੇਹ ਨੇ ਉਸ ਨੂੰ ਮਾਨਵ ਸੁਭਾਅ ਦੇ ਸਾਰੇ ਗੁਣ ਦਿੱਤੇ। ਭਲੇ ਹੀ ਯੀਸ਼ੂ ਪਰਮੇਸ਼ਵਰ ਸੀ, ਉਹ ਵਾਸਤਵ ਵਿੱਚ ਮਨੁੱਖ ਵੀ ਸੀ, ਜਿਸ ਦਾ ਅਰਥ ਹੈ ਕਿ ਉਸ ਦੇ ਕੋਲ ਸੀਮਿਤ ਮਨੁੱਖੀ ਦੇਹ ਸੀ। ਉਸ ਨੂੰ ਖਾਣ ਉਸ ਨੂੰ ਖਾਣਾ, ਆਰਾਮ ਚਾਹੀਦਾ ਸੀ। ਸਾਡੀ ਤਰ੍ਹਾਂ ਉਸ ਨੂੰ ਵੀ ਪਾਪ ਕਰਨ ਦੇ ਲਈ ਪ੍ਰਲੋਭਨ ਦਿੱਤਾ ਜਾ ਸਕਦਾ ਸੀ। ਉਹ ਪੀੜਾ ਮਹਿਸੂਸ ਕਰ ਸਕਦਾ ਸੀ ਅਤੇ ਅੰਤ ਸਾਡੀ ਹੀ ਤਰ੍ਹਾਂ ਮਰ ਵੀ ਸਕਦਾ ਸੀ। ਮੱਤੀ ਅਧਿਆਇ ਇੱਕੀ ਆਇਤ ਅਠਾਰਾਂ, ਮਰਕੁਸ ਅਧਿਆਇ ਚਾਰ ਆਇਤ ਅਠੱਤੀ, ਮੱਤੀ ਅਧਿਆਇ ਚਾਰ ਆਇਤ ਇੱਕ ਆਦਿ।
ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖੋ। ਜਦੋਂ ਯੀਸ਼ੂ ਬਾਰਾਂ ਸਾਲ ਦਾ ਸੀ ਤਾਂ ਫਸਹ ਮਨਾਉਣ ਦੇ ਲਈ ਆਪਣੇ ਪਰਿਵਾਰ ਦੀ ਨਗਰ ਦੀ ਵਾਰਸ਼ਿਕ ਸਾਲਾਨਾ ਯਾਤਰਾ ਦੇ ਦੌਰਾਨ ਉਹ ਗਲਤੀ ਨਾਲ ਯਰੂਸ਼ਲਮ ਵਿੱਚ ਹੀ ਰਹਿ ਗਿਆ। ਇੱਕ ਉਨਮਤ ਖੋਜ ਦੇ ਬਾਅਦ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਮੰਦਰ ਵਿੱਚ ਪਾਇਆ, ਜਿੱਥੇ ਉਸ ਨੇ ਕਿਹਾ ਕਿ ਉਹ ਆਪਣੇ ਪਿਤਾ ਦਾ ਕੰਮ ਕਰ ਰਿਹਾ ਹੈ। ਲੂਕਾ ਅਧਿਆਇ ਦੋ ਆਇਤ ਇਕਤਾਲੀ ਅਤੇ ਇਕਵੰਜਾ। ਪਰਿਵਾਰ ਨਾਸਰਤ ਲੌਟ ਗਿਆ ਅਤੇ ਯੀਸ਼ੂ ਉਹਨਾਂ ਦੇ ਅਧੀਨ ਆਗਿਆਕਾਰੀ ਸੀ। ਆਇਤ ਇਕਵੰਜਾ। ਯੀਸ਼ੂ ਮਰੀਅਮ ਅਤੇ ਯੂਸਫ ਦਾ ਸ੍ਰਿਸ਼ਟੀਕਰਤਾ ਹੈ, ਫਿਰ ਵੀ ਉਸਨੇ ਆਪਣੇ ਆਪ ਨੂੰ ਇੱਕ ਪੁੱਤਰ ਦੇ ਰੂਪ ਵਿੱਚ ਆਪਣੇ ਮਾਤਾ-ਪਿਤਾ ਦੇ ਪ੍ਰਤੀ ਸਮਰਪਿਤ ਕਰ ਦਿੱਤਾ। ਲੂਕਾ ਅਧਿਆਇ ਦੋ ਆਇਤ ਬਵੰਜਾ। ਤਦ ਯੀਸ਼ੂ ਬਲੀ ਅਤੇ ਤਦ ਯੀਸ਼ੂ ਬਲ ਅਤੇ ਬੁੱਧੀ ਦੋਨਾਂ ਵਿੱਚ ਵਧਦਾ ਗਿਆ ਅਤੇ ਉਹ ਪਰਮੇਸ਼ਵਰ ਅਤੇ ਉਹਨਾਂ ਸਭ ਜੋ ਉਸ ਨੂੰ ਜਾਣਦੇ ਸਨ ਉਹਨਾਂ ਨੂੰ ਪ੍ਰੇਮ ਕਰਦਾ ਸੀ। ਤਦ ਅਪਰਿਵਰਤਿਤ ਪਰਮੇਸ਼ਵਰ ਮਨੁੱਖੀ ਸਰੀਰ ਵਿੱਚ ਵੱਡਾ ਹੋਇਆ। ਯੀਸ਼ੂ ਵਚਨ ਦੇਹਧਾਰੀ ਨੇ ਸਵਰਗਦੂਤਾਂ ਨੂੰ ਬਣਾਇਆ ਸੀ। ਯੀਸ਼ੂ ਨੇ ਪ੍ਰੇਰਿਤ ਯੀਸ਼ੂ ਦੇ ਪ੍ਰੇਰਿਤ ਗਵਾਹ ਸਾਨੂੰ ਦੱਸਦੇ ਹਨ ਕਿ ਸਵਰਗਦੂਤਾਂ ਨੇ ਉਸ ਦੀ ਦੇਖਭਾਲ ਕੀਤੀ ਜਦੋਂ ਉਹ ਜੰਗਲ ਵਿੱਚ ਪ੍ਰੀਖਿਆ ਵਿੱਚ ਸੀ ਅਤੇ ਉਸ ਦੀ ਗ੍ਰਿਫਤਾਰੀ ਦੀ ਰਾਤ ਉਹਨਾਂ ਨੇ ਉਸ ਨੂੰ ਮਜ਼ਬੂਤ ਕੀਤਾ। ਮਰਕੁਸ ਅਧਿਆਇ ਇੱਕ ਆਇਤ ਗਿਆਰਾਂ, ਲੂਕਾ ਅਧਿਆਇ ਬਾਈ ਆਇਤ ਤਰਤਾਲੀ। ਯੀਸ਼ੂ ਮਨੁੱਖੀ ਸਰੀਰ ਵਿੱਚ ਰਹਿਣ ਵਾਲਾ ਪਰਮੇਸ਼ਵਰ ਨਹੀਂ ਸੀ। ਯੀਸ਼ੂ ਇੱਕ ਮਨੁੱਖ ਦੇ ਰੂਪ ਵਿੱਚ ਜੀਣ ਵਾਲਾ ਪਰਮੇਸ਼ਵਰ ਸੀ। ਪੂਰੀ ਤਰ੍ਹਾਂ ਨਾਲ ਪਰਮੇਸ਼ਵਰ, ਉਸੇ ਸਮੇਂ ਉਹ ਪੂਰੀ ਤਰ੍ਹਾਂ ਨਾਲ ਮਨੁੱਖ ਵੀ ਸੀ। ਪਰਮੇਸ਼ਵਰ ਸਾਡੇ ਨਾਲ, ਇਮਾਨੂਏਲ। ਯੀਸ਼ੂ ਦੋ ਸੁਭਾਵਾਂ, ਮਾਨਵ ਅਤੇ ਦਿਵ ਦੇ ਨਾਲ ਇੱਕ ਵਿਅਕਤੀ ਹੈ। ਦੋਨੋਂ ਪ੍ਰਕਿਰਤੀਆਂ ਇੱਕ ਦੂਸਰੇ ਨਾਲ ਜੁੜੀਆਂ ਹੋਈਆਂ ਹਨ। ਇਹ ਸਾਡੀ ਸਮਝ ਤੋਂ ਪਰੇ ਇੱਕ ਰਹੱਸ ਹੈ। ਪ੍ਰੇਰਿਤ ਪੌਲੁਸ ਯੀਸ਼ੂ ਦਾ ਇੱਕ ਗਵਾਹ, ਉਸਨੇ ਲਿਖਿਆ, ਆਰਾਧਨਾ ਦਾ ਰਹੱਸ ਮਹਾਨ ਹੈ। ਪਰਮੇਸ਼ਵਰ ਦੀ ਛੁਟਕਾਰੇ ਦੀ ਯੋਜਨਾ ਪਰਮੇਸ਼ਵਰ ਦੇਹ ਵਿੱਚ ਪ੍ਰਗਟ ਹੋਇਆ ਸੀ। ਪਹਿਲਾ ਤਿਮੋਥਿਉਸ ਅਧਿਆਇ ਤਿੰਨ ਆਇਤ ਸੋਲਾਂ। ਇਸ ਮਹੱਤਵਪੂਰਨ ਪੁਆਇੰਟ ਉੱਤੇ ਧਿਆਨ ਦੇਵੋ। ਯਦਿ ਯੀਸ਼ੂ ਪਰਮੇਸ਼ਵਰ ਹੁੰਦੇ ਹੋਏ ਵੀ ਪੂਰੀ ਤਰ੍ਹਾਂ ਨਾਲ ਮਨੁੱਖ ਬਣ ਗਿਆ। ਯੀਸ਼ੂ ਕਦੀ ਵੀ ਕੇਵਲ ਇੱਕ ਮਨੁੱਖ ਨਹੀਂ ਸੀ, ਉਹ ਕੇਵਲ ਪਰਮੇਸ਼ਵਰ ਸੀ। ਯੀਸ਼ੂ ਨੇ ਜੋ ਕੁਝ ਵੀ ਕੀਤਾ, ਉਸਨੇ ਪਰਮੇਸ਼ਵਰ ਦੇ ਰੂਪ ਵਿੱਚ ਮਨੁੱਖੀ ਦੇਹ ਦੇ ਨਾਲ ਇੱਕ ਈਸ਼ਵਰੀ ਵਿਅਕਤੀ ਦੇ ਰੂਪ ਵਿੱਚ ਕੀਤਾ। ਯੀਸ਼ੂ ਇੱਕ ਅਦਭੁਤ ਮਨੁੱਖ ਹੈ। ਉਹ ਇੱਕਮਾਤਰ ਪਰਮੇਸ਼ਵਰ ਮਨੁੱਖ ਹੈ। ਉਹ ਇੱਕਮਾਤਰ ਮਨੁੱਖ ਹੈ ਜਿਸ ਦਾ ਜਨਮ ਉਸ ਦੀ ਸ਼ੁਰੂਆਤ ਤੋਂ ਚਿੰਨ੍ਹਿਤ ਨਹੀਂ ਕੀਤਾ ਜਾ ਸਕਦਾ। ਮਨੁੱਖੀ ਦੇਹ ਵਿੱਚ ਉਸ ਦਾ ਜਨਮ ਉਸ ਦੀ ਸ਼ੁਰੂਆਤ ਨੂੰ ਚਿੰਨ੍ਹਿਤ ਨਹੀਂ ਕਰਦਾ ਹੈ। ਇਹ ਦਿਵਯ ਵਿਅਕਤੀ ਹਮੇਸ਼ਾ ਅਸਤਿਤਵ ਵਿੱਚ ਰਿਹਾ ਹੈ ਕਿਉਂਕਿ ਉਹ ਪਰਮੇਸ਼ਵਰ ਹੈ, ਕਿਉਂਕਿ ਉਸ ਦਾ ਮਾਨਵ ਸਰੀਰ ਮਰੀਅਮ ਦੇ ਗਰਭ ਵਿੱਚ ਚਮਤਕਾਰੀ ਰੂਪ ਨਾਲ ਗਰਭ ਧਾਰਨ ਕੀਤਾ ਗਿਆ ਸੀ। ਯੀਸ਼ੂ ਪਤਿਤ ਮਾਨਵ ਦੇਹ ਵਿੱਚ ਉਤਪੰਨ ਨਹੀਂ ਹੋਇਆ, ਉਹ ਪਵਿੱਤਰ ਆਤਮਾ ਤੋਂ ਪੈਦਾ ਹੋਇਆ। ਲੂਕਾ ਅਧਿਆਇ ਇੱਕ ਆਇਤ ਇਕੱਤੀ ਅਤੇ ਪੈਂਤੀ।
ਯੀਸ਼ੂ ਹੀ ਇੱਕਮਾਤਰ ਪਰਮੇਸ਼ਵਰ ਹੈ ਜੋ ਸਭ ਤੋਂ ਉੱਚ ਹੈ ਅਤੇ ਉਸ ਦੇ ਵਿਅਕਤਿਤਵ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ ਦੇ ਮੂਲ ਦੇ ਕਾਰਨ ਉਹ ਏਕਮਾਤਰ ਮਨੁੱਖ ਹੈ ਜੋ ਆਪ ਦੇ ਬਲੀਦਾਨ ਦੇ ਮਾਧਿਅਮ ਨਾਲ ਪਾਪ ਨੂੰ ਦੂਰ ਕਰਨ ਦੇ ਲਈ ਯੋਗ ਹੈ। ਪਰਮੇਸ਼ਵਰ ਨੇ ਆਪ ਆਪਣੇ ਅਨੁਗ੍ਰਹਿ ਨਾਲ ਉਸ ਬਲੀਦਾਨ ਨੂੰ ਉਤਪੰਨ ਕੀਤਾ ਜਿਸ ਨੇ ਮਨੁੱਖ ਦਾ ਉੱਧਾਰ ਜਿਸ ਤੋਂ ਮਨੁੱਖ ਦਾ ਉੱਧਾਰ ਹੋਇਆ ਹੈ। ਕਿਉਂਕਿ ਯੀਸ਼ੂ ਦੋ ਸੁਭਾਵਾਂ ਵਾਲਾ ਇੱਕ ਵਿਅਕਤੀ ਹੈ, ਇਸ ਲਈ ਉਸ ਦੇ ਦੋਨਾਂ ਸੁਭਾਵਾਂ ਦੇ ਗੁਣਾਂ ਦਾ ਸ਼੍ਰੇਅ ਉਸ ਇੱਕ ਵਿਅਕਤੀ ਨੂੰ ਦਿੱਤਾ ਜਾਂਦਾ ਹੈ। ਉਦਾਹਰਨ ਦੇ ਲਈ ਪ੍ਰੇਰਿਤਾਂ ਦੇ ਕੰਮ ਅਧਿਆਇ ਵੀਹ ਆਇਤ ਅਠਾਈ ਕਹਿੰਦਾ ਹੈ ਕਿ ਪਰਮੇਸ਼ਵਰ ਨੇ ਕਲੀਸਿਯਾ ਨੂੰ ਆਪਣੇ ਲਹੂ ਨਾਲ ਖਰੀਦਿਆ। ਪਰਮੇਸ਼ਵਰ ਦੇ ਕੋਲ ਲਹੂ ਨਹੀਂ ਹੈ, ਉਸ ਨੇ ਲਹੂ ਬਣਾਇਆ ਮਨੁੱਖੀ ਦੇਹ ਵਿੱਚ ਜਨਮ ਲੈ ਕੇ। ਹਾਲਾਂਕਿ ਅਗਰ ਅਸੀਂ ਯੀਸ਼ੂ ਦੇ ਲਹੂ ਨੂੰ ਇੱਕ ਮਾਈਕਰੋਸਕੋਪ ਦੇ ਥੱਲੇ ਰੱਖਣਾ ਚਾਹੀਏ ਤਾਂ ਅਸੀਂ ਪੂਰੀ ਤਰ੍ਹਾਂ ਨਾਲ ਮਾਨਵ ਲਹੂ ਨੂੰ ਹੀ ਦੇਖਾਂਗੇ, ਲੇਕਿਨ ਇਹ ਪਰਮੇਸ਼ਵਰ ਦਾ ਲਹੂ ਹੈ, ਕਿਉਂਕਿ ਯੀਸ਼ੂ ਉਸੇ ਸਮੇਂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਸੀ ਜਦੋਂ ਪੂਰੀ ਤਰ੍ਹਾਂ ਨਾਲ ਮਨੁੱਖ ਵੀ ਸੀ। ਅਸੀਂ ਇਸ ਸੰਦਰਭ ਵਿੱਚ ਸੋਚਦੇ ਹਾਂ ਕਿ ਯੀਸ਼ੂ ਨੇ ਉਹ ਸਭ ਕੁਝ ਕੀਤਾ ਇੱਕ ਮਨੁੱਖ ਦੇ ਰੂਪ ਵਿੱਚ ਜੋ ਉਸਨੇ ਪਰਮੇਸ਼ਵਰ ਦੇ ਰੂਪ ਵਿੱਚ ਕੀਤਾ ਸੀ। ਨਵੇਂ ਨੇਮ ਦੇ ਲੇਖਕ ਗਵਾਹ ਅਜਿਹਾ ਨਹੀਂ ਸੋਚਦੇ ਸਨ। ਉਹਨਾਂ ਨੇ ਯੀਸ਼ੂ ਦੇ ਬਾਰੇ ਵਿੱਚ ਇੱਕ ਵਿਅਕਤੀ ਦੇ ਰੂਪ ਵਿੱਚ ਗੱਲ ਕੀਤੀ, ਇੱਕ ਈਸ਼ਵਰੀ ਵਿਅਕਤੀ ਜੋ ਹਮੇਸ਼ਾ ਅਸਤਿਤਵ ਵਿੱਚ ਸੀ ਇਸ ਸੰਸਾਰ ਦੀ ਸ੍ਰਿਸ਼ਟੀ ਤੋਂ ਪਹਿਲੇ, ਜਿਸ ਨੇ ਇੱਕ ਸੰਪੂਰਨ ਮਨੁੱਖੀ ਦੇਹ ਨੂੰ ਗ੍ਰਹਿਣ ਕੀਤਾ ਜੋ ਉਸ ਦੇ ਕੋਲ ਹਾਲੇ ਵੀ ਹੈ। ਉਹ ਦੇਹਧਾਰੀ ਪਰਮੇਸ਼ਵਰ ਹੈ। ਪ੍ਰੇਰਿਤਾਂ ਨੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਯੀਸ਼ੂ ਉਹ ਸਭ ਕੁਝ ਕਰ ਸਕਦਾ ਹੈ ਜੋ ਪਰਮੇਸ਼ਵਰ ਕਰ ਸਕਦਾ ਹੈ। ਉਹਨਾਂ ਨੇ ਬਸ ਉਸ ਨੂੰ ਪਰਮੇਸ਼ਵਰ ਮਨੁੱਖ ਦੇ ਰੂਪ ਵਿੱਚ ਸਵੀਕਾਰ ਕੀਤਾ। ਉਹਨਾਂ ਦੇ ਲੇਖਨ ਵਿੱਚ ਅਸੀਂ ਦੇਖਦੇ ਹਾਂ ਕਿ ਯੀਸ਼ੂ ਨੂੰ ਦੋਨੋਂ ਪ੍ਰਕਿਰਤੀ ਮਾਨਵ ਅਤੇ ਈਸ਼ਵਰ ਦੇ ਗੁਣਾਂ ਦੇ ਨਾਲ ਇੱਕ ਵਿਅਕਤੀ ਦੇ ਰੂਪ ਵਿੱਚ ਸੰਦਰਭਿਤ ਕੀਤਾ ਗਿਆ ਹੈ। ਯੀਸ਼ੂ ਦੇ ਪ੍ਰੇਰਿਤ ਯਹੂਦੀ ਇੱਕ ਈਸ਼ਵਰਵਾਦੀ ਸਨ ਜੋ ਕੇਵਲ ਇੱਕ ਹੀ ਪਰਮੇਸ਼ਵਰ ਵਿੱਚ ਵਿਸ਼ਵਾਸ ਕਰਦੇ ਸਨ। ਵਿਵਸਥਾ ਵਿਵਰਨ ਅਧਿਆਇ ਛੇ ਆਇਤ ਚਾਰ। ਉਹ ਜਾਣਦੇ ਸਨ ਕਿ ਇੱਕ ਸੂਚਿਤ ਪ੍ਰਾਣੀ ਮਨੁੱਖ ਨੂੰ ਪਰਮੇਸ਼ਵਰ ਦੇ ਸਮਾਨ ਸਤਰ ਉੱਤੇ ਰੱਖਣਾ ਅਤੇ ਉਸ ਦੀ ਆਰਾਧਨਾ ਕਰਨਾ ਮੂਰਤੀ ਪੂਜਾ ਸੀ। ਫਿਰ ਵੀ ਜਦੋਂ ਗਲੀਲ ਸਾਗਰ ਉੱਤੇ ਇੱਕ ਜਾਨਲੇਵਾ ਤੂਫਾਨ ਵਿੱਚ ਫਸ ਗਏ ਅਤੇ ਯੀਸ਼ੂ ਪਾਣੀ ਉੱਤੇ ਚੱਲਦੇ ਹੋਏ ਉਹਨਾਂ ਦੇ ਕੋਲ ਆਇਆ ਤਾਂ ਉਹਨਾਂ ਨੇ ਇਹ ਕਹਿੰਦੇ ਹੋਏ ਯੀਸ਼ੂ ਦੀ ਆਰਾਧਨਾ ਕੀਤੀ ਕਿ ਸੱਚਮੁੱਚ ਤੂੰ ਪਰਮੇਸ਼ਵਰ ਦਾ ਪੁੱਤਰ ਹੈ। ਮੱਤੀ ਅਧਿਆਇ ਚੌਦਾਂ ਆਇਤ ਤੇਤੀ। ਇੱਕ ਅਲੱਗ ਤੂਫਾਨ ਵਿੱਚ ਯੀਸ਼ੂ ਉਹਨਾਂ ਦੇ ਨਾਲ ਸੀ, ਨਾਵ ਵਿੱਚ ਸੋ ਰਿਹਾ ਸੀ। ਉਹਨਾਂ ਨੇ ਉਸ ਨੂੰ ਜਗਾਇਆ ਅਤੇ ਉਸ ਨੇ ਤੂਫਾਨ ਨੂੰ ਸ਼ਾਂਤ ਕਰ ਦਿੱਤਾ ਅਤੇ ਉਹ ਭੈ ਨਾਲ ਭਰ ਗਏ ਅਤੇ ਆਪਸ ਵਿੱਚ ਕਹਿਣ ਲੱਗੇ, ਇਹ ਕੌਣ ਆਦਮੀ ਹੈ ਕਿ ਹਵਾ ਅਤੇ ਲਹਿਰਾਂ ਵੀ ਇਸ ਦੀ ਆਗਿਆ ਮੰਨਦੇ ਹਨ? ਮਰਕੁਸ ਅਧਿਆਇ ਚਾਰ ਆਇਤ ਇਕਤਾਲੀ। ਉਹ ਲੋਕ ਸ਼ਾਸਤਰਾਂ ਤੋਂ ਜਾਣਦੇ ਸਨ ਕਿ ਪਰਮੇਸ਼ਰ ਸੌਂਦਾ ਨਹੀਂ ਹੈ। ਭਜਨ ਸੰਹਿਤਾ ਇੱਕ ਸੌ ਇੱਕੀ ਆਇਤ ਤਿੰਨ ਅਤੇ ਚਾਰ। ਲੇਕਿਨ ਇਸ ਸੋਏ ਹੋਏ ਮਨੁੱਖ ਨੇ ਉਹ ਕੀਤਾ ਜੋ ਕੇਵਲ ਪਰਮੇਸ਼ਵਰ ਹੀ ਕਰ ਸਕਦਾ ਸੀ।
ਮਰਕੁਸ ਅਧਿਆਇ ਦੋ ਆਇਤ ਇੱਕ ਅਤੇ ਬਾਰਾਂ। ਜਦੋਂ ਯੀਸ਼ੂ ਸਿੱਖਿਆ ਦੇ ਰਿਹਾ ਸੀ, ਤਦ ਚਾਰ ਪੁਰਸ਼ਾਂ ਨੇ ਇੱਕ ਲਕਵਾਗ੍ਰਸਤ ਵਿਅਕਤੀ ਨੂੰ ਘਰ ਦੀ ਛੱਤ ਤੋਂ ਨੀਚੇ ਉਤਾਰਿਆ। ਯੀਸ਼ੂ ਨੇ ਇਸ ਵਿਅਕਤੀ ਨੂੰ ਕਿਹਾ ਕਿ ਉਸ ਦੇ ਕੋਲ ਉਸ ਦੇ ਪਾਪ ਮਾਫ ਕਰ ਦਿੱਤੇ ਗਏ ਹਨ। ਭੀੜ ਦੇ ਭੀੜ ਵਿੱਚ ਧਾਰਮਿਕ ਅਗੂਆਂ ਨੇ ਇੱਕ ਦੂਸਰੇ ਨੂੰ ਕਿਹਾ, ਇਹ ਈਸ਼ ਨਿੰਦਾ ਹੈ, ਕਿਉਂਕਿ ਕੇਵਲ ਪਰਮੇਸ਼ਵਰ ਹੀ ਪਾਪ ਨੂੰ ਮਾਫ ਕਰ ਸਕਦਾ ਹੈ। ਯਸ਼ਾਇਆ ਅਧਿਆਇ ਤਰਤਾਲੀ ਆਇਤ ਪੱਚੀ, ਮੀਕਾ ਅਧਿਆਇ ਸੱਤ ਆਇਤ ਅਠਾਰਾਂ। ਇਹ ਸਾਬਤ ਕਰਨ ਦੇ ਲਈ ਕਿ ਉਸਨੇ ਪਾਪ ਉਸ ਦੇ ਕੋਲ ਪਾਪ ਮਾਫ ਕਰਨ ਦਾ ਅਧਿਕਾਰ ਸੀ, ਯੀਸ਼ੂ ਨੇ ਉਸ ਵਿਅਕਤੀ ਨੂੰ ਚੰਗਾ ਕੀਤਾ। ਮੌਜੂਦ ਸਾਰੇ ਲੋਕ ਦੇਖ ਸਕਦੇ ਸਨ ਕਿ ਯੀਸ਼ੂ ਇੱਕ ਮਨੁੱਖ ਸੀ, ਫਿਰ ਵੀ ਉਸਨੇ ਉਹ ਕੀਤਾ ਜੋ ਕੇਵਲ ਪਰਮੇਸ਼ਵਰ ਹੀ ਕਰ ਸਕਦਾ ਹੈ। ਮਨੁੱਖਾਂ ਦੇ ਵਿਚਾਰਾਂ ਨੂੰ ਪੜ੍ਹਨਾ, ਪਾਪ ਨੂੰ ਮਾਫ ਕਰਨਾ ਅਤੇ ਇੱਕ ਲਕਵਾਗ੍ਰਸਤ ਵਿਅਕਤੀ ਨੂੰ ਚੰਗਾ ਕਰਨਾ। ਅਤੇ ਲੋਕਾਂ ਨੇ ਤਦ ਯੀਸ਼ੂ ਯਾਨੀ ਪਰਮੇਸ਼ਵਰ ਥੀਓਸ ਦੀ ਮਹਿਮਾ ਕੀਤੀ। ਮੈਨੂੰ ਪਤਾ ਹੈ ਕਿ ਕੁਝ ਪੁਆਇੰਟਸ ਜੋ ਮੈਂ ਬਿਲਕੁਲ ਨਵੀਂ ਜਾਣਕਾਰੀ ਦੀ ਤਰ੍ਹਾਂ ਦੱਸ ਰਹੀ ਹਾਂ ਤੇ ਕਈ ਪ੍ਰਸ਼ਨ ਉੱਠਦੇ ਹਨ ਜਿਨ੍ਹਾਂ ਉੱਤੇ ਹਾਲੇ ਵੀ ਚਰਚਾ ਕੀਤੀ ਜਾਣੀ ਚਾਹੀਦੀ ਹੈ, ਲੇਕਿਨ ਇਹ ਕੇਵਲ ਇਸ ਲਈ ਹਨ ਕਿਉਂਕਿ ਅਸੀਂ ਮੌਲਿਕ ਮਸੀਹੀ ਸੱਚਾਈਆਂ, ਸਿਧਾਂਤ ਦੀ ਸਿੱਖਿਆ ਉੱਤੇ ਬਹੁਤ ਘੱਟ ਜ਼ੋਰ ਦਿੱਤਾ ਹੈ ਤੇ ਯੀਸ਼ੂ ਦੇ ਵਿਅਕਤਿਤਵ ਉੱਤੇ ਕਿ ਉਹ ਵਾਸਤਵ ਵਿੱਚ ਕੌਣ ਹੈ, ਇਸ ਉੱਤੇ ਸਪਸ਼ਟਤਾ ਦੀ ਕਮੀ ਹੈ। ਸਾਡੇ ਕੋਲ ਅਗਲੇ ਹਫ਼ਤੇ ਇਹਨਾਂ ਸਭ ਉੱਤੇ ਚਰਚਾ ਕਰਨ ਦੇ ਲਈ ਹੋਰ ਵੀ ਬਹੁਤ ਕੁਝ ਹੈ, ਲੇਕਿਨ ਇਸ ਤੋਂ ਪਹਿਲੇ ਕਿ ਅਸੀਂ ਇਸ ਸੰਦੇਸ਼ ਨੂੰ ਸਮਾਪਤ ਕਰੀਏ, ਮੈਨੂੰ ਇਹ ਅੰਤਿਮ ਪੁਆਇੰਟ ਉੱਤੇ ਗੱਲ ਕਰਨੀ ਚਾਹੀਦੀ ਹੈ। ਹਾਲ ਦੇ ਦਸ਼ਕਾਂ ਵਿੱਚ ਵਿਸ਼ਵਾਸੀਆਂ ਉੱਤੇ ਯੀਸ਼ੂ ਦੇ ਕੰਮ, ਜਿਸ ਦਾ ਅਰਥ ਚਮਤਕਾਰ ਅਤੇ ਚੰਗਾਈ ਕਰਨ ਉੱਤੇ ਬਹੁਤ ਵਧੇਰੇ ਜ਼ੋਰ ਦਿੱਤਾ ਗਿਆ ਹੈ ਅਤੇ ਸੇਵਕਾਈ ਵਿੱਚ ਸਾਡੇ ਵਿੱਚੋਂ ਕਈ ਯੀਸ਼ੂ ਦੇ ਬਾਰੇ ਵਿੱਚ ਜੋ ਕਹਿੰਦੇ ਹਨ ਉਹ ਬਾਈਬਲ ਵਿੱਚ ਨਹੀਂ ਹੈ। ਅਸੀਂ ਕਹਿੰਦੇ ਹਾਂ ਕਿ ਚਮਤਕਾਰ ਕਰਨ ਵਾਲਾ ਵਿਅਕਤੀ ਪਰਮੇਸ਼ਵਰ ਦੀ ਸਾਮਰਥ ਤੋਂ ਕਿਸੇ ਨੂੰ ਵੀ ਚੰਗਾ ਕਰ ਸਕਦਾ ਹੈ। ਯੀਸ਼ੂ ਨੇ ਵੀ ਅਜਿਹਾ ਹੀ ਕੀਤਾ ਹੈ, ਤਾਂ ਉਹ ਕਿਸੇ ਸਧਾਰਨ ਵਿਅਕਤੀ ਤੋਂ ਵੱਧ ਕੇ ਕਿਸ ਤਰ੍ਹਾਂ ਹੈ? ਪ੍ਰੇਰਿਤਾਂ ਦੇ ਕੰਮ ਅਧਿਆਇ ਦਸ ਆਇਤ ਅਠੱਤੀ। ਇਹ ਸੱਚ ਹੈ ਕਿ ਕੋਈ ਵੀ ਇਨਸਾਨ ਚਮਤਕਾਰ ਨਹੀਂ ਕਰ ਸਕਦਾ ਹੈ ਜਾਂ ਕਿਸੇ ਨੂੰ ਚੰਗਾ ਨਹੀਂ ਕਰ ਸਕਦਾ ਹੈ ਪਰਮੇਸ਼ਵਰ ਦੀ ਸਾਮਰਥ ਤੋਂ ਬਿਨਾਂ। ਮੈਂ ਹੁਣ ਚਿਕਿਤਸਕ ਵਿਗਿਆਨ ਦੇ ਬਾਰੇ ਵਿੱਚ ਗੱਲ ਕਰ ਨਹੀਂ ਕਰ ਰਹੀ ਹਾਂ। ਇੱਕ ਮਨੁੱਖ ਨੂੰ ਪਰਮੇਸ਼ਵਰ ਦੀ ਸਾਮਰਥ ਨਾਲ ਚੰਗਾ ਹੋਣਾ ਚਾਹੀਦਾ ਹੈ। ਲੇਕਿਨ ਇਹ ਵੀ ਸੱਚ ਹੈ ਕਿ ਯੀਸ਼ੂ ਆਪਣੇ ਮਨੁੱਖੀ ਸਰੀਰ ਵਿੱਚ ਤੁਹਾਡੇ ਜਾਂ ਮੇਰੇ ਤੋਂ ਵਧੀਆ ਚੰਗਾ ਕਰਨ ਦੀ ਸ਼ਕਤੀ ਰੱਖਦਾ ਸੀ। ਯੀਸ਼ੂ ਕਦੇ ਵੀ ਬਿਨਾਂ ਕਿਸੇ ਸ਼ਕਤੀ ਦੇ ਕੇਵਲ ਇੱਕ ਸਧਾਰਨ ਮਨੁੱਖ ਨਹੀਂ ਸੀ। ਪਰਮੇਸ਼ਵਰ ਅਦਭੁਤ ਹੈ। ਯੀਸ਼ੂ ਦੇ ਕੋਲ ਹਮੇਸ਼ਾ ਈਸ਼ਵਰ ਈਸ਼ਵਰੀ ਸ਼ਕਤੀਆਂ ਸਨ, ਕਿਉਂਕਿ ਉਹ ਪਰਮੇਸ਼ਵਰ ਸੀ ਅਤੇ ਹੈ। ਤਦ ਯੀਸ਼ੂ ਨੂੰ ਪਵਿੱਤਰ ਆਤਮਾ ਤੋਂ ਅਭਿਸ਼ੇਕਤ ਕਿਉਂ ਕਰਨਾ ਪਿਆ? ਯੀਸ਼ੂ ਨੇ ਜੋ ਕੁਝ ਕੀਤਾ ਉਹ ਆਪਣੇ ਬਾਰੇ ਵਿੱਚ ਪੁਰਾਣੇ ਨੇਮ ਦੀ ਭਵਿੱਖਬਾਣੀ ਨੂੰ ਪੂਰਾ ਕਰਨ ਅਤੇ ਮੂਸਾ ਦੀ ਵਿਵਸਥਾ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਕੀਤਾ ਸੀ।
ਯੀਸ਼ੂ ਦਾ ਜਨਮ ਪਹਿਲੀ ਸਦੀ ਦੇ ਯਹੂਦੀ ਧਰਮ ਵਿੱਚ ਹੋਇਆ ਸੀ, ਇੱਕ ਅਜਿਹੇ ਲੋਕਾਂ ਦਾ ਸਮੂਹ ਜਿਨ੍ਹਾਂ ਦਾ ਜੀਵਨ ਵਿਵਸਥਾ ਅਤੇ ਭਵਿੱਖਵਕਤਾਵਾਂ ਪੁਰਾਣੇ ਨੇਮ ਦੇ ਚਾਰੋਂ ਓਰ ਸੰਰਚਿਤ ਕੀਤਾ ਗਿਆ ਸੀ। ਜਦੋਂ ਯੀਸ਼ੂ ਬਪਤਿਸਮਾ ਦੇਣ ਵਾਲੇ ਯੂਹੰਨਾ ਦੇ ਕੋਲ ਬਪਤਿਸਮਾ ਲੈਣ ਦੇ ਲਈ ਆਇਆ ਤਾਂ ਯੂਹੰਨਾ ਅਜਿਹਾ ਨਹੀਂ ਕਰਨਾ ਚਾਹੁੰਦਾ ਸੀ। ਯੀਸ਼ੂ ਨੇ ਉਸ ਨੂੰ ਕਿਹਾ, ਇਹ ਜ਼ਰੂਰ ਕੀਤਾ ਜਾਣਾ ਚਾਹੀਦਾ ਹੈ ਕਿਉਂਕਿ ਸਾਨੂੰ ਉਹ ਸਭ ਕੁਝ ਕਰਨਾ ਚਾਹੀਦਾ ਹੈ ਜੋ ਸਹੀ ਹੈ। ਮੱਤੀ ਅਧਿਆਇ ਤਿੰਨ ਆਇਤ ਪੰਦਰਾਂ। ਇਹ ਸਹੀ ਕਿਉਂ ਸੀ? ਯੀਸ਼ੂ ਭਵਿੱਖਵਕਤਾ, ਯਾਜਕ ਅਤੇ ਰਾਜਾ ਦੇ ਰੂਪ ਵਿੱਚ ਆਪਣੀ ਸਾਰਵਜਨਿਕ ਸੇਵਕਾਈ ਸ਼ੁਰੂ ਕਰਨ ਵਾਲਾ ਸੀ। ਯਹੂਦੀ ਪਰੰਪਰਾ ਵਿੱਚ ਇੱਕ ਵਿਅਕਤੀ ਨੂੰ ਇਹਨਾਂ ਤਿੰਨਾਂ ਬਿੰਦੂਆਂ ਉੱਤੇ ਸ਼ੁੱਧ ਕੀਤਾ ਜਾਣਾ ਚਾਹੀਦਾ ਸੀ ਅਤੇ ਪਵਿੱਤਰ ਕੀਤਾ ਜਾਣਾ ਚਾਹੀਦਾ ਸੀ ਜਾਂ ਤੇਲ ਨਾਲ ਅਭਿਸ਼ੇਕਤ ਕੀਤਾ ਜਾਣਾ ਚਾਹੀਦਾ ਸੀ। ਤੇਲ ਪਵਿੱਤਰ ਆਤਮਾ ਦਾ ਪ੍ਰਤੀਕ ਹੈ। ਪ੍ਰਭੂ ਨੇ ਪਹਿਲੇ ਹੀ ਯੂਹੰਨਾ ਨੂੰ ਕਿਹਾ ਸੀ ਕਿ ਜਦੋਂ ਤੂੰ ਪਵਿੱਤਰ ਆਤਮਾ ਨੂੰ ਇੱਕ ਮਨੁੱਖ ਉੱਤੇ ਉਤਰਦਾ ਦੇਖੇ ਤਾਂ ਉਹ ਮਨੁੱਖ ਹੀ ਹੋਵੇਗਾ ਜਿਸ ਦੇ ਲਈ ਤੈਨੂੰ ਮਾਰਗ ਤਿਆਰ ਕਰਨਾ ਹੈ। ਯੂਹੰਨਾ ਅਧਿਆਇ ਇੱਕ ਆਇਤ ਬਾਰਾਂ। ਕੀ ਅਸੀਂ ਚੰਗਾਈ ਦੇ ਲਈ ਪ੍ਰਾਰਥਨਾ ਨਹੀਂ ਕਰ ਸਕਦੇ ਹਾਂ? ਹਾਂ, ਬਿਲਕੁਲ ਕਰ ਸਕਦੇ ਹਾਂ, ਕਿਉਂਕਿ ਨਵਾਂ ਨੇਮ ਸਾਨੂੰ ਇੱਕ ਦੂਸਰੇ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਕਹਿੰਦਾ ਹੈ ਕਿ ਅਸੀਂ ਇਸ ਤੋਂ ਚੰਗੇ ਹੋ ਸਕਦੇ ਹਾਂ। ਅਤੇ ਯੀਸ਼ੂ ਨੇ ਲੋਕਾਂ ਨੂੰ ਸਾਮਰਥ ਦਿੱਤੀ ਅਤੇ ਉਹਨਾਂ ਨੂੰ ਆਪਣੇ ਨਾਮ ਨਾਲ ਬਿਮਾਰੀਆਂ ਨੂੰ ਦੂਰ ਕਰਨ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਵੀ ਨਿਯੁਕਤ ਕੀਤਾ ਹੈ। ਯਾਕੂਬ ਅਧਿਆਇ ਪੰਜ ਆਇਤ ਚੌਦਾਂ ਅਤੇ ਸੋਲਾਂ, ਮੱਤੀ ਅਧਿਆਇ ਦਸ ਆਇਤ ਇੱਕ, ਮਰਕੁਸ ਅਧਿਆਇ ਸੋਲਾਂ ਆਇਤ ਅਠਾਰਾਂ। ਯੀਸ਼ੂ ਨੂੰ ਸਹੀ ਢੰਗ ਨਾਲ ਪਹਿਚਾਨਣਾ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਇਹ ਸਾਨੂੰ ਯੀਸ਼ੂ ਦੇ ਬਾਰੇ ਵਿੱਚ ਧੋਖੇ ਤੋਂ ਬਚਾਉਂਦਾ ਹੈ ਕਿ ਉਹ ਕੌਣ ਹੈ ਅਤੇ ਉਸ ਦੁਨੀਆ ਵਿੱਚ ਕਿਉਂ ਆਇਆ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।